ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਚੱਲੇ ਆ ਨਹਾਈ ਨਹਾਈ ਕਰਨ ਬੀਚ ਤੇ, ਕੁੜੀਆਂ ਕੁੜੀਆਂ ਗੱਡੀ ਦੇ ਵਿੱਚ। ਆਹ ਸਾਡੀ ਛੋਟੀ ਕੁੜੀ, ਆਹ ਉਦੋਂ ਛੋਟੇ ਛੋਟੇ ਦੋ ਮੁੰਡੇ ਮੁੰਡੇ ਪਿੱਛੇ ਭੇਜਤੇ ਸੀ, ਪਤਾ ਨਹੀਂ ਕਿੱਥੇ ਆਉਂਦੇ ਨੇ ਉਹ, ਆਉਂਦੇ ਨਹੀਂ, ਦੂਰ ਕਿੱਥੇ ਆ। ਤੇ ਨਾਲੇ ਦਿਖਾਉਂਦੇ ਆ ਤੁਹਾਨੂੰ ਖੇਤਾਂ ਦਾ ਨਜ਼ਾਰਾ। ਬਹੁਤ ਸੋਹਣਾ ਪਹਾੜੀ ਏਰੀਆ ਵਾ।
ਹਰ ਵੇਲੇ ਤੇਰੇ ਖਿਆਲਾਂ ਵਿੱਚ ਕੋਈ, ਤੈਨੂੰ ਪਾ ਕੇ ਸਾਨੂੰ ਲੱਗੇ ਭਾਗਾਂ ਵਾਲੇ ਹੋਏ।
ਕਿੰਨਾ ਸੋਹਣਾ ਏਰੀਆ ਨਾ। ਹੌਲੀ ਚਲਾਓ ਜੀ, ਮੇਰਾ ਦਿਲ ਘਟਦਾ ਏ। ਕਿੱਥੇ ਬਾਗ? ਪਹਿਲਾਂ ਇੱਕ ਅੱਧਾ ਸੇਬ ਹੀ ਲੈ ਜੀ ਤੋੜ ਕੇ।
ਸਾਨੂੰ ਲੱਗੇ ਅਸੀਂ ਭਾਗਾਂ ਵਾਲੇ ਹੋਏ। ਸਾਡਾ ਤੇਰੇ ਨਾਲ ਜਹਾਨ, ਤੂੰ ਹੀ ਜੀਣ ਦਾ ਸਹਾਰਾ।
ਇਹ ਕਾਹਦੇ ਬਾਗ ਨੇ?
ਪਤਾ ਨੀ ਲਿਖਿਆ ਹੋਊ ਕਿਤੇ ਤੇ।
ਸਾਡਾ ਤੇਰੇ ਨਾਲ ਜਹਾਨ, ਤੂੰ ਹੀ ਜੀਣ ਦਾ ਸਹਾਰਾ।
ਪਲਮ ਪਲਮ ਦੇ ਹੋਣਗੇ ਭਾਈ।
ਤੂੰ ਤੇ ਸਾਹਾਂ ਤੋਂ ਵੀ ਨੇੜੇ, ਤੂੰ ਤੇ ਜਾਨ ਤੋਂ ਵੀ ਪਿਆਰਾ।
ਸਾਨੂੰ ਤਾਂ ਪਹਾੜੀਆਂ ਸੋਹਣੀਆਂ ਲੱਗੀਆਂ। ਬਸ ਇੰਨਾ ਇੰਨੇ ਕੀ ਫਾਰਮ ਹੁੰਦੇ ਨੇ ਨਿੱਕੇ ਨਿੱਕੇ।
ਨਹੀਂ, ਉਹ ਗਾਂ ਫਾਰਮ ਹੀ ਫਾਰਮ ਆ, ਫਾਰਮਾਂ ਚ ਬਸ। ਆਹ ਸਟ੍ਰਾਬੇਰੀ ਫਾਰਮ ਆ ਗਿਆ ਇੱਧਰ, ਪਲਮ ਆ ਗਏ, ਆੜੂ ਆ ਗਏ ਸਾਰੇ ਆ ਗਏ।
ਤੈਨੂੰ ਦਿਲ ਦੇ ਮਹੱਲ ਵਿੱਚ ਰੱਖਿਆ ਲੁਕੋ ਕੇ, ਸਾਡੇ ਨੈਣਾਂ ਵੱਲ ਵੇਖੀਂ ਕਿਤੇ ਸਾਹਮਣੇ ਕੇ।
ਰੋਡ ਬੜੇ ਸੋਹਣੇ ਨੇ ਨਾ।
ਆਹ ਸੜਕ ਬਹੁਤ ਸੋਹਣੀ ਹੈ।
ਤੈਨੂੰ ਦਿਲ ਦੇ ਮਹੱਲ ਵਿੱਚ ਰੱਖਿਆ ਲੁਕੋ ਕੇ, ਸਾਡੇ
ਇੱਥੇ ਸਟ੍ਰਾਬੇਰੀ ਫਾਰਮ ਆ। ਹਾਂ, ਇੱਧਰ ਸਾਰੇ ਫਾਰਮ,
ਹੂੰ
ਨੈਣਾਂ ਵੱਲ ਵੇਖੀਂ ਕਿਤੇ ਸਾਹਮਣੇ
ਸਟ੍ਰਾਬੇਰੀ
ਸਾਰੇ ਫਾਰਮ ਹੀ ਆ ਸਾਰੇ।
ਤੈਨੂੰ ਆਪੇ ਸਾਡੇ ਬਾਰੇ ਪਤਾ ਲੱਗ ਜੂਗਾ
ਇੱਥੇ ਆਪਦੇ ਆਪ ਤੋੜ ਸਕਦੇ ਜਾ ਕੇ?
ਹੂੰ ਹਜੇ ਸੀਜ਼ਨ ਨਹੀਂਗਾ ਉਹਨਾਂ ਦਾ, ਜੇ ਲੋਕ ਤੋੜਦੇ ਤਾਂ ਆਪਾਂ ਆ ਜਾਂਗੇ ਕੱਲ ਨੂੰ।
ਹੂੰ, ਕੱਲ ਨੂੰ ਤੋੜ ਲਵਾਂਗੇ।
ਜੂਗਾ ਸਾਰਾ।
ਅਹ ਵੀ ਕਾਹਦਾ ਸੀਜ਼ਨ ਆਉਣ ਦੇ, ਕਾਹਦੇ ਆ ਇੱਥੇ ਤੋੜਨ ਨੂੰ ਜਾਂ ਲੋਕ ਤੋੜੀ ਜਾਂਦੇ।
ਹਾਂ ਵੀ ਤੋੜਦੇ ਨੇ ਨਾ।
ਕੱਲ ਨੂੰ ਆ ਜਾਂਗੇ ਇੱਥੇ।
ਕੱਲ ਨੂੰ ਸੰਡੇ ਸੰਡੇ ਤੋੜ ਕੇ ਜਾਵਾਂਗੇ, ਨਾਲੇ ਤੁਹਾਨੂੰ ਵੀ ਨਾਲ ਲੈ ਕੇ ਆਵਾਂਗੇ ਸਾਰਿਆਂ ਨੂੰ। ਇੰਨਾ ਸੋਹਣਾ ਦਰਖਤਾਂ ਦੇ ਨਾਲ। ਇੱਧਰ ਉੱਪਰ ਇੱਧਰ ਤਾਂ ਉਦਾਂ ਹੀ ਲਾਇਆ ਹੋਇਆ।
ਸਾਰੇ ਕਿਸੇ ਬਾਗ ਹੀ ਬਾਗ ਨੇ। ਆਹ ਸਲਾਦ ਆ।
ਸਲਾਦ ਆ, ਚਲ ਸਾਗ ਤੋੜ ਕੇ ਲੈ ਕੇ ਚੱਲੀਏ, ਨਾਲੇ ਸਲਾਦ ਤੋੜ ਕੇ। ਦੇਖੀ ਇੱਦਾਂ ਲਾਈ ਸਰੋਂ ਲਾਈ ਹੁੰਦੀ ਹੈ ਨਾ।
ਹਰ ਪਾਸੇ ਸਾਨੂੰ ਤੇਰੇ
ਇਹ ਵੀ ਮਿਹਨਤ ਹੀ ਆ, ਕਿੱਥੋਂ ਕੱਟ ਕਟਾ ਕੇ ਕਿੱਥੇ
ਸ੍ਰੀ ਕੋਬੋਏ
ਕਿੱਥੋਂ ਪਹਾੜ ਕੱਟ ਕਟਾ ਕੇ ਨਾ, ਕਿੱਥੇ ਕਿੰਨਾ ਮਾਰੂਥਲ ਵਾਂਗੂ ਲੱਗਦਾ ਤੇ ਕਿੱਥੇ ਕਿੰਨੀ ਸੋਹਣੀ ਖੇਤੀ ਕਰੀ ਜਾਂਦੇ ਆ, ਮਿਹਨਤ ਕਰ।
ਟਰੈਕਟਰ ਡਰਾਈਵਰ ਚਾਹੀਦਾ ਜੇ ਚਲਾ ਸਕਦਾ।
ਮੈਨੂੰ ਰੱਖ ਲਓ। ਕਿੰਨੇ ਸੋਹਣੇ ਲੱਗਦੇ ਜਵਾਕ ਤੋੜਦੇ। ਹਾਂ, ਸਟ੍ਰਾਬੇਰੀ ਦੇ ਤਾਂ ਬੂਟੇ ਥੱਲੇ ਜਿਹੇ ਹੀ ਹੁੰਦੇ ਹੈਗੇ, ਪਰ ਇਹ ਧੁੱਪ ਦੇ ਨਾਲ ਹੁਣ ਖਰਾਬ ਹੋ ਜਾਣਗੇ ਜ਼ਿਆਦਾ ਜੇ ਧੁੱਪ ਪਈ।
ਨਹੀਂ, ਬਸ ਹੋਣੀ ਸੀਜ਼ਨ।
ਹੂੰ। ਆਹ ਵੇ ਇੱਧਰ ਲਾਈਨ ਹੈ ਟ੍ਰੇਨ ਦੀ ਥੱਲੋਂ ਦੀ, ਕੱਟ ਕੇ ਬਣਾਇਆ ਹੋਇਆ ਪਹਾੜ ਉਹਦੇ ਵਿੱਚ ਦੀ। ਉਹ ਵੇ ਥੱਲੋਂ ਦੀ, ਉਹਦੇ ਵੀ ਥੱਲੋਂ
ਪੁਰਾਣੀ ਹੋ ਗਈ ਨਾ, ਆਉਂਦੀ ਨਹੀਂ ਇੱਧਰ ਟ੍ਰੇਨ।
ਚੱਲਦੀ ਆ, ਵਧੀਆ ਵਾਲੀ ਆ, ਖਰਾਬ ਨਹੀਂ ਹੋਈ ਹੈਗੀ।
ਉਹ ਵਾਲੀ ਆਉਣੀ ਜਿਹੜੀਆਂ ਮਾਲ ਗੱਡੀਆਂ।
ਹਾਂ, ਕੋਈ ਤਾਂ ਆਉਂਦਾ ਹੀ ਹੋਊ।
ਸੁਣ ਤੀਰ ਕਲੇਜਿਓਂ ਨਿਕਲ ਗਏ ਕਿ ਉਹ ਬੇਵਫਾ ਨੇ। ਇਹ ਤਾਂ ਹੋ ਨਹੀਂ ਸਕਦਾ ਪਰਵਾਹ
ਹੋਵੇ।
ਜਿਵੇਂ ਨਾਈਟ ਸ਼ਿਫਟ ਕਰਦੇ ਸੀ, ਇੱਧਰ ਆਈ ਸੀ।
ਇੱਧਰ ਦੀ ਕੀ ਆ ਸ਼ਹਿਰ ਵਿੱਚ ਦੀ?
ਮੇਰੀ ਸ਼ਰਟਾਂ ਜਿੱਥੇ ਵੀ ਜਾਣਾ ਆਪਾਂ, ਮੇਰੀਆਂ ਸ਼ਰਟਾਂ ਉੱਧਰ ਹੁੰਦੀਆਂ ਸੀ। ਘੰਟਾ ਡੇਢ ਘੰਟਾ ਦੂਰ ਘਰ ਤੋਂ।
ਚੰਨ ਦੇ ਕੋਲੋਂ ਚਾਨਣੀ ਤੇ ਦੀਵੇ ਕੋਲੋਂ ਲੋ, ਹੋ ਸਕਦਾ ਏ ਵੱਖਰੀ ਹੋ ਜਾਏ ਫੁੱਲਾਂ ਤੋਂ
ਇਹ ਸਾਰੀ ਮਿੱਟੀ ਇਦਾਂ ਦੀ ਹੋਊਗੀ ਵੀ ਟੋਆ ਨਹੀਂ ਪੱਟਿਆ ਜਾਂਦਾ ਇੱਥੇ। ਘਰੇ ਜਿੰਮੇ ਆ ਹੈ,
ਹੂੰ, ਮੈਨੂੰ ਵੀ ਹੋਣੀ ਆ ਹੈ। ਹਾਂ, ਪੱਥਰਾਂ ਜਿਹੇ ਕੋਈ ਆ।
ਘਰੇ ਤਾਂ ਜਮਾਂ ਹੀ ਨਹੀਂ ਪੱਟਿਆ ਜਾਂਦਾ ਕੋਈ।
ਚਾਨਣੀ ਤੇ ਦੀਵੇ ਕੋਲੋਂ ਲੋ, ਹੋ ਸਕਦਾ ਏ ਵੱਖਰੀ ਹੋ ਜਾਏ ਫੁੱਲਾਂ ਤੋਂ ਖੁਸ਼ਬੂ। ਇਹ ਤਾਂ ਹੋ ਨਹੀਂ ਸਕਦਾ ਏ ਉਹਦਾ ਵੱਖ ਮੇਰੇ ਤੋਂ ਰਾਹ ਹੋਏ। ਜਾਂ ਰੱਬਾ ਸਾਡੀ ਜਾਨ ਨਿਕਲ ਜੇ ਜਾਂ ਫੇਰ ਇਹ ਅਫਵਾਹ ਹੋਵੇ। ਜਾਂ ਰੱਬਾ ਸਾਡੀ ਜਾਨ ਨਿਕਲ ਜੇ ਜਾਂ ਫੇਰ ਇਹ ਅਫਵਾਹ ਹੋਵੇ। ਧਰਤੀ ਦੇ ਨਾਲ ਅੰਬਰ।
ਸੋ ਦੇ ਮਾਮਾ ਆ ਗਿਆ ਮੀਨੂ ਪਿੱਛੇ ਪਿੱਛੇ ਦੀ ਬਣਾ ਲਾ।
ਹੂੰ, ਯਾਰ ਪਿੱਛੇ ਦੀ।
ਇੱਥੋਂ ਦੀ ਨਹੀਂ ਉਹਦੇ ਵਿੱਚ
ਮਹਿੰਦੀ ਲਾ ਕੇ ਆ ਜਾਨੀ ਚੂੜਾ ਪਾ ਕੇ, ਤੇਰੇ ਇਸ਼ਕੇ ਦੀ ਸੂਲੀ, ਤੇਰੇ ਇਸ਼ਕੇ ਦੀ ਸੂਲੀ ਚੜ੍ਹ ਚੁੱਕਿਆ। ਹਾਏ ਨੀ ਮਾਰ ਸੁੱਟਿਆ, ਹਾਏ ਨੀ ਮਾਰ ਸੁੱਟਿਆ, ਸੱਸ ਦੀ ਨੂੰ ਬੁੱਲੀਆਂ ਤੇ ਕੁੱਟਿਆ। ਹਾਏ ਨੀ ਮਾਰ ਸੁੱਟਿਆ, ਹਾਏ ਨੀ ਮਾਰ ਸੁੱਟਿਆ।
ਸੋਹਣੇ ਲੱਗਦੇ ਉਹ
ਦੂਰ ਦੂਰ ਪਹਾੜ। ਤੇਰੀ ਚੜ੍ਹਦੀ ਜਵਾਨੀ, ਤੇਰੀ ਚੜ੍ਹਦੀ ਜਵਾਨੀ ਸਾਨੂੰ ਲੁੱਟਿਆ। ਖੁਸ਼ ਰਹਿੰਦਾ ਹੈ ਉਹ, ਕਹਿਣਾ ਸੁੱਖ ਲੈਂਦਾ ਹੈ ਉਹ, ਖਪਦਾ ਉਹਦਾ ਲਾਲ, ਮੇਰੀ ਮਾਂ ਨੂੰ ਨਾ ਦੱਸਿਓ। ਮੇਰੇ ਪਰਦੇਸੀ ਵੀਰੋ, ਵਤਨਾਂ ਨੂੰ ਜਾਣ ਵਾਲਿਓ, ਮੇਰਾ ਕੀ ਇਹ ਹਾਲ, ਮੇਰੀ ਮਾਂ ਨੂੰ ਨਾ ਦੱਸਿਓ। ਮੇਰਾ ਕੀ ਇਹ ਹਾਲ, ਮੇਰੀ ਮਾਂ ਨੂੰ ਨਾ ਦੱਸਿਓ।
ਆ ਗਏ ਜੀ ਮੈਕਡੋਨਲਡ। ਕਹਿੰਦੇ ਨਹਾਈ ਨਹਾਈ ਤੋਂ ਪਹਿਲਾਂ ਮੀਨ ਕਹਿੰਦੀ ਖਾ ਲਈਏ, ਹੈ ਨਾ ਮੀਨੇ? ਹੈਂ? ਉੱਥੇ ਗਾਂਹ ਕੋਈ ਰੈਸਟੋਰੈਂਟ ਨਹੀਂ ਹੈਗੇ, ਨਿਆਣੇ ਕਹਿੰਦੇ ਖਾਣਾ ਕੁਛ। ਗਰਮੀ ਦੇ ਨਾਲ ਕਿੰਨਾ ਉਹ ਹੋਇਆ ਨਾ ਮੂਹਰੇ ਧੁੰਦਲਾ ਜਿਹਾ।
ਖਿੱਚ ਖਿੱਚ ਕੇ ਨਿਸ਼ਾਨੇ ਸਿੱਧੇ ਮਾਰਦੀ, ਮੇਰੀ ਥੋੜੀ ਬਹੁਤੀ ਦਾਰੂ ਅੱਜ ਲੱਗੀ ਸੋਹਣਿਆ, ਥੋੜੀ ਬਹੁਤੀ ਦਾਰੂ ਅੱਜ ਲੱਗੀ ਸੋਹਣਿਆ, ਆਇਓ ਗੋਰਾ ਮੁਖ ਹੋਇਆ ਅੰਗਿਆਰ ਵਰਗਾ।
ਓ ਕਿੰਨਾ ਸੋਹਣਾ ਲੱਗਦਾ ਸਮੁੰਦਰ।